ਦੋਸਤੋ, ਇੱਕ ਤੁਸੀਂ ਖਬਰ ਦੇਖੀ ਹੈ ਜੀ ਵੀ ਕਿਸੇ ਦੇ 14 ਸਾਲਾਂ ਬਾਅਦ ਬੱਚਾ ਹੁੰਦਾ ਹੈ ਤੇ ਹਸਪਤਾਲ ਦੇ ਵਿੱਚ ਉਹ ਬੱਚਾ ਜਦੋਂ ਜਨਮ ਲੈਂਦਾ ਹੈ ਤਾਂ ਉਹਦੇ ਪਰਿਵਾਰ ਨੂੰ ਪਤਾ ਨਹੀਂ ਲੱਗਦਾ। ਇੱਕ ਔਰਤ ਬੱਚਾ ਲੈ ਕੇ ਭੱਜ ਜਾਂਦੀ ਹੈ। ਬੱਚਾ ਹੁੰਦਾ ਸਿਰਫ 3 ਦਿਨਾਂ ਦਾ ਤੇ ਉਹ ਬੱਚਾ ਬਾਈ ਜੀ ਫੜਿਆ ਗਿਆ ਹੈ ਤੇ ਅਸੀਂ ਇਹ ਜਿਹੜੀ ਵੀਡੀਓ ਤੁਹਾਨੂੰ ਦਿਖਾਵਾਂਗੇ, ਇਹ ਉਹ ਔਰਤ ਹੈ, ਠੀਕ ਹੈ। ਇਹਦਾ ਨਾਂ ਹੈਗਾ ਰਛਪਾਲ ਕੌਰ, ਇਹ ਉਹਦਾ ਘਰ ਵਾਲਾ ਜੀ, ਇਹਦਾ ਨਾਂ ਹੈਗਾ ਜੀ ਪਰਮਿੰਦਰ ਸਿੰਘ, ਠੀਕ ਹੈ। ਇਹਨਾਂ ਨਾਲ ਅਸੀਂ ਬਾਅਦ 'ਚ ਗੱਲਬਾਤ ਕਰਾਂਗੇ। ਜਿਹੜੇ ਸਾਡੇ ਥਾਣੇਦਾਰ ਰਛਪਾਲ ਸਿੰਘ ਜੀ ਹੈ ਤੇ ਸਾਡੇ ਮੁਨਸ਼ੀ ਜਸਕਰਨ ਸਿੰਘ ਜੀ, ਇਹਨਾਂ ਨੇ ਬਹੁਤ ਮਿਹਨਤ ਨਾਲ, ਬਹੁਤ ਇਮਾਨਦਾਰੀ ਨਾਲ, ਪੂਰੀ ਤਨਦੇਹੀ ਨਾਲ ਬਾਈ ਜੀ ਇਹ ਕੰਮ ਕੀਤਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਜੀ।
ਥਾਣੇਦਾਰ ਸਾਹਿਬ, ਤੁਹਾਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਜੀ, ਜਿਹੜੀ ਮਤਲਬ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਹੈ ਪੂਰੇ ਪੰਜਾਬ ਲਈ, ਪੂਰੇ ਸਾਰੇ ਜਿੰਨੇ ਵੀਰ ਦੇਖ ਰਹੇ ਆ, ਬਹੁਤ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਹੈ, ਇੱਕ ਸ਼ਰਮਿੰਦਗੀ ਵਾਲੀ ਗੱਲ ਹੈ ਇਹ। ਇਹ ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਤੇ ਕਿੱਥੋਂ ਫੜੇ ਗਏ ਆ? ਤੁਹਾਨੂੰ ਇਹ ਕੰਪਲੇਨ ਕਿਹਨੇ ਲਿਖਾਈ ਜੀ?
ਸਤਿ ਸ੍ਰੀ ਅਕਾਲ ਜੀ। ਇਹ ਇਹਨਾਂ ਦੀ ਰਿਪੋਰਟ ਸਾਡੇ ਕੋਲ ਪਹਿਲਾਂ ਦਰਜ ਆਈ ਸੀ।
ਜੀ।
ਜਿਨ੍ਹਾਂ ਦਾ ਬੱਚਾ ਚੱਕਿਆ ਗਿਆ, ਉਹਨਾਂ ਨੇ ਰਿਪੋਰਟ ਲਿਖਾਈ ਸੀ।
ਜੀ।
ਅਸੀਂ ਇਹਨਾਂ ਦੀ ਭਾਲ ਵਿੱਚ ਹੀ ਤੁਰੇ ਫਿਰਦੇ ਸੀ ਅਤੇ ਸਾਨੂੰ ਕਿਸੇ ਨੇ ਫੋਨ ਕੀਤਾ ਕਿ ਦੋ ਅਣਪਛਾਤੇ ਜੋੜੇ ਅਤੇ ਉਹਨਾਂ ਕੋਲ ਇੱਕ ਨਿੱਕਾ ਜਿਹਾ ਬੱਚਾ ਹੈ, ਉਹ ਦੇਖੇ ਗਏ ਆ। ਅਸੀਂ ਭਾਲ ਕਰਦੇ ਹੋਏ ਸਾਡੀ ਟੀਮ ਇੱਧਰ ਖਾਲੀ ਜਗ੍ਹਾ, ਜਿੱਧਰ ਵੀ ਚੋਰ ਖਾਲੀ ਜਗ੍ਹਾ 'ਚ ਹੀ ਲੁਕਦਾ ਹੈ, ਅਸੀਂ ਉੱਧਰ ਨੂੰ ਆਏ ਤੇ ਅਸੀਂ ਇਹਨਾਂ ਨੂੰ ਦੇਖਿਆ।
ਜੀ।
ਇਹ ਸਾਨੂੰ ਦੇਖ ਕੇ ਘਬਰਾ ਗਏ, ਸਾਨੂੰ ਸ਼ੱਕ ਹੋਇਆ ਕਿ ਇਹੀ ਹੈ।
ਸਰ, ਜਿਹੜੀ ਕੰਪਲੇਨ ਲਿਖਾਈ ਗਈ ਹੈ ਤੁਹਾਨੂੰ, ਇਹ ਪਰਿਵਾਰ ਦੇ, ਮਤਲਬ ਪੀੜਤ ਪਰਿਵਾਰ ਦੇ ਮੈਂਬਰਾਂ ਵੱਲੋਂ ਲਿਖਾਈ ਗਈ ਹੈ ਜੀ?
ਹਾਂਜੀ, ਹਾਂਜੀ, ਪੀੜਤ ਪਰਿਵਾਰ ਦੇ ਮੈਂਬਰਾਂ ਵੱਲੋਂ ਲਿਖਾਈ ਗਈ ਸੀ।
ਜੀ। ਤੇ ਇਹ ਕਿੰਨੇ ਟਾਈਮ ਹੋ ਗਏ ਜੀ, ਮਤਲਬ ਕਿੰਨੇ ਦਿਨਾਂ ਬਾਅਦ ਇਹ ਫੜੇ ਗਏ ਜੀ ਆਪਣੇ ਬੰਦੇ?
15 ਦਿਨਾਂ ਦੇ ਵਿੱਚ ਵਿੱਚ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ।
ਠੀਕ ਹੈ ਜੀ। ਇੱਕ ਗੱਲ ਹੋਰ ਵੀ ਸੁਣਨ ਚਾਹੀਏ ਜੀ, ਮਤਲਬ ਜਿਹੜੇ ਇਹ ਕਹਿੰਦੇ ਤੁਸੀਂ ਫੜੇ ਹੈ ਜੀ, ਇਹਨਾਂ ਨੇ ਆਪਣਾ ਜਿਹੜਾ ਮੋਬਾਈਲ ਦਾ ਨੰਬਰ ਸੀ, ਉਹ ਨੰਬਰ ਟਰੇਸ ਤੋਂ ਵੀ ਪਤਾ ਲੱਗਿਆ ਵੀ ਤੁਸੀਂ ਇਹ ਜਿਹੜਾ ਫੜਿਆ ਜਾਣ ਦਾ ਵੱਡਾ ਕਾਰਨ ਹੈ।
ਹਾਂਜੀ, ਹਾਂਜੀ।
ਦੋਸਤੋ, ਇਹ ਜਿਹੜੇ ਫੜੇ ਗਏ ਜੀ, ਇੱਕ ਤਾਂ ਇਹਨਾਂ ਨੂੰ ਮਤਲਬ ਜਿਹੜੇ ਥਾਣੇਦਾਰ ਸਾਹਿਬ ਹੈ, ਇਹਨਾਂ ਨੂੰ ਮਿਲੀ ਸੀ ਗੱਲਬਾਤ, ਪਤਾ ਲੱਗਿਆ ਸੀਗਾ ਵੀ ਇੱਥੇ ਲੁਕੇ ਹੋਏ ਆ। ਨੰਬਰ 2, ਇਹਨਾਂ ਨੇ ਨੰਬਰ ਟਰੇਸ ਕੀਤਾ, ਇਹਨਾਂ ਨੇ ਨੰਬਰ ਫੋਨ ਲੁਕਾਉਣ ਦੀ ਵੀ ਬਹੁਤ ਕੋਸ਼ਿਸ਼ ਕੀਤੀ, ਪਰ ਇਹ ਫੋਨ ਤੋਂ ਫੜੇ ਗਏ ਆ, ਠੀਕ ਹੈ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਬਾਈ, ਤੇ ਇਹਨਾਂ ਨੇ ਇਹੋ ਜਿਹੀ ਕਿਉਂ ਹਰਕਤ ਕੀਤੀ। ਆਜੋ ਜੀ। ਹਾਂ ਮੈਡਮ, ਜਿਹੜੀ ਤੁਸੀਂ ਇਹ ਮਤਲਬ ਬੱਚਾ ਚੱਕਿਆ ਜੀ, ਹਨਾ, ਤੁਸੀਂ ਇਹ ਬੱਚੇ ਨੂੰ ਚੱਕਣ ਲਈ ਤੁਹਾਨੂੰ ਕੀ ਮਜਬੂਰੀ ਹੋਈ ਜੀ ਵੀ ਤੁਸੀਂ ਇਹ ਬੱਚੇ ਨੂੰ ਤੁਹਾਨੂੰ ਚੱਕਣਾ ਪਿਆ?
ਜੀ, ਮੈਂ ਬਹੁਤ ਦਵਾਈਆਂ ਖਾ ਲਈਆਂ ਸੀ, ਬਹੁਤ ਸਿਆਣਿਆਂ ਕੋਲੇ ਗਏ, ਬਹੁਤ ਪੈਸਾ ਖਰਾਬ ਕਰਤਾ, ਮੇਰੇ ਜਵਾਕ ਨਹੀਂ ਹੁੰਦਾ ਸੀਗਾ। ਨੁਕਸ ਸਾਰਾ ਇਹਨਾਂ 'ਚ ਸੀਗਾ, ਮੇਰੇ ਘਰ ਵਾਲੇ 'ਚ, ਮੇਰੇ 'ਚ ਕੋਈ ਨੁਕਸ ਨਹੀਂ ਸੀ। ਫਿਰ ਮੈਨੂੰ ਜਵਾਕ ਚੱਕਣਾ ਪਿਆ।
ਅੱਛਾ ਜੀ, ਜੇ ਤੁਸੀਂ ਕਹਿ ਰਹੇ ਹੋ, ਇਹਦੇ ਮੂੰਹੋਂ ਕੈਮਰੇ ਅੱਗੇ ਮੰਨ ਰਹੇ ਹੋ ਵੀ ਤੁਹਾਨੂੰ ਬੱਚਾ ਚੱਕਣਾ ਪਿਆ ਹਨਾ, ਵੀ ਤੁਸੀਂ ਦਵਾਈਆਂ ਖਾਧੀਆਂ, ਸਿਆਣਿਆਂ ਕੋਲੇ ਗਏ, ਸਿਆਣਿਆਂ ਨੂੰ ਤੁਸੀਂ ਹੁਣ ਤੱਕ ਜੀ ਕਿੰਨੇ ਪੈਸੇ ਲੁਟਾ ਚੁੱਕੇ ਹੋ? ਜਿਹੜੇ ਸਿਆਣੇ ਸੱਪੇ ਹੁੰਦੇ ਆ, ਉਹਨਾਂ ਕੋਲ ਤੁਸੀਂ ਕਿੰਨਾ ਪੈਸਾ ਖਰਾਬ ਕਰ ਚੁੱਕੇ ਹੋ ਹੁਣ ਤੱਕ?
ਜੀ, ਸਾਡੇ ਕੋਲੇ 7 ਕਿੱਲੇ ਜ਼ਮੀਨ ਦੇ, ਸੱਤੇ ਕਿੱਲੇ ਅਸੀਂ ਵੇਚ ਕੇ ਐਂ ਦਵਾਈਆਂ ਮੂੰਹ ਹੀ ਲਾਤੇ।
ਲਓ ਜੀ, 7 ਕਿੱਲੇ ਬਾਈ ਜੀ ਇਹਨਾਂ ਨੇ ਸਿਆਣੇ ਸੱਪਿਆਂ ਨੂੰ ਜਿਹੜੇ ਮਤਲਬ ਹੁੰਦੇ ਆ, ਪੁੱਛਾਂ ਦਿੰਦੇ ਆ, ਉਹਨਾਂ ਕੋਲੇ ਗਏ ਆ, 7 ਕਿੱਲੇ ਇਹਨਾਂ ਨੇ ਵੇਚਤੇ। ਤੇ ਕਿੰਨੇ ਟਾਈਮ 7 ਕਿੱਲੇ ਤੁਹਾਡੇ ਵਿਕੀ ਹੈ ਜੀ?
7 ਕਿੱਲੇ ਨੂੰ ਬਾਈ ਕਿੰਨਾ ਟਾਈਮ ਹੋ ਗਿਆ ਤੁਹਾਨੂੰ 7 ਕਿੱਲੇ ਮਤਲਬ ਜਿਹੜੇ ਤੁਹਾਡੇ ਵਿਕੇ ਆ, ਕਿੰਨੇ ਟਾਈਮ 'ਚ 7 ਕਿੱਲੇ ਵੇਚੇ ਆ?
ਸਾਨੂੰ 9 ਸਾਲ ਹੋ ਗਏ ਜੀ ਮੇਰਾ ਵਿਆਹ ਹੋਏ ਨੂੰ।
9 ਸਾਲ ਤੋਂ ਤੁਹਾਡਾ ਬੱਚਾ ਨਹੀਂ ਹੋ ਰਿਹਾ।
ਹਾਂਜੀ।
9 ਸਾਲਾਂ 'ਚ ਬਾਈ ਜੀ 7 ਕਿੱਲੇ ਵੇਚਤੇ ਇਹਨਾਂ ਨੇ। ਤੇ ਬਾਈ ਤੁਹਾਨੂੰ 7 ਕਿੱਲੇ ਵੇਚਣ ਦੀ ਕੀ ਇਹੋ ਜਿਹੀ ਲੋੜ ਪਈ ਵੀ ਤੁਸੀਂ ਮਤਲਬ ਤੁਸੀਂ ਜਿਹੜੇ 7 ਕਿੱਲੇ ਵੇਚੇ ਆ ਬੱਚੇ ਲਈ?
ਸਾਨੂੰ ਜੀ ਰਿਸ਼ਤੇਦਾਰ ਮਿਹਣੇ ਮਾਰਦੇ ਸੀ, ਮੇਰੇ ਮਾਂ ਪਿਓ ਇਹਨੂੰ ਘਰੋਂ ਕੱਢ ਦਿੰਦੇ ਸੀ ਵੀ ਤੇਰੇ ਬੱਚਾ ਨਹੀਂ ਦਾ, ਨੁਕਸ ਮੇਰੇ ਸੀ।
ਤੇ ਫਿਰ ਤੁਸੀਂ ਬਾਈ ਤੁਹਾਨੂੰ ਮਿਹਣੇ ਦਿੰਦੇ ਸੀਗੇ, ਤੁਸੀਂ ਉਹਨਾਂ ਨਾਲ ਕਦੇ ਕਿਉਂ ਨਹੀਂ ਉਹਨਾਂ ਨੂੰ ਸਮਝਾਇਆ ਬਿਠਾ ਕੇ ਵੀ ਕੁੜੀ ਨੂੰ ਤੰਗ ਨਾ ਕਰੋ, ਇਹਨੂੰ ਮਿਹਣੇ ਨਾ ਦਿਓ, ਗਲਤੀ ਮੇਰੀ ਹੈ, ਮੇਰੇ 'ਚ ਕਸੂਰ ਹੈ ਵੀ ਮਤਲਬ ਵੀ ਮੈਨੂੰ ਬੱਚਾ ਨਹੀਂ ਹੋ ਰਿਹਾ?
ਉਹ ਸਮਝਦੇ ਨਹੀਂ, ਪੁਰਾਣੇ ਜ਼ਮਾਨੇ ਦੇ ਬੰਦੇ ਆ ਉਹ।
ਅੱਛਾ।
ਹਾਂ, ਘਰੋਂ ਕੱਢਦੇ, ਇਹਦਾ ਵਿਚਾਰੀ ਦਾ ਕੀ ਕਸੂਰ ਹੈ?
ਚਲ ਉਹਦਾ ਕਸੂਰ ਤਾਂ ਨਹੀਂ ਬਾਈ, ਇਹਦਾ ਵਿਚਾਰੀ ਦਾ ਤੁਸੀਂ ਕਹਿੰਦੇ ਹੋ ਕਸੂਰ ਨਹੀਂ। ਇਹ ਬਾਈ ਕਹਿ ਰਹੇ ਆ ਵੀ ਕੋਈ ਬਾਈ ਦਾ ਵਿਚਾਰੀ ਦਾ ਕੀ ਕਸੂਰ ਹੈ। ਬਾਈ ਦੀ ਗੱਲ ਚਲੋ ਠੀਕ ਹੈ, ਹਮਦਰਦੀ ਹੈ, ਬਾਈ ਨੂੰ ਦੁੱਖ ਹੈ ਕਿਸੇ ਦੇ ਮਤਲਬ ਜਿਹਦਾ ਬੱਚਾ ਨਹੀਂ ਉਹਨਾਂ ਨੂੰ ਦੁੱਖ ਹੁੰਦਾ ਹੈ। ਪਰ ਹੁਣ ਜਿਹਦਾ ਬਾਈ ਤੁਸੀਂ ਬੱਚਾ ਚੱਕਿਆ ਉਹਦਾ ਕੀ ਕਸੂਰ ਕੀ ਹੈ, ਹਨਾ? ਉਹਦਾ ਮਤਲਬ 14 ਸਾਲਾਂ ਬਾਅਦ ਬੱਚਾ ਹੋਇਆ, ਤੁਸੀਂ ਬੱਚਾ ਚੱਕ ਕੇ ਤੁਸੀਂ ਆਪਣੀ ਖੁਸ਼ੀ ਲਈ ਬੱਚਾ ਚੱਕਿਆ ਤੇ ਉਹ ਜੇ ਤੁਸੀਂ ਫੜੇ ਨਾ ਜਾਂਦੇ, ਤੁਸੀਂ ਇਹ ਬੱਚੇ ਦਾ ਕੀ ਕਰਾਉਣਾ ਸੀ ਬਾਈ?
ਅਸੀਂ ਪਾਲ ਪੋਸ਼ਣ ਕਰਦੇ ਜੀ ਇਹਦਾ, ਆਪਦਾ ਬੱਚਾ ਬਣਾ ਕੇ ਰੱਖਣਾ।
ਅੱਛਾ ਜੀ। ਤੇ ਬਾਈ ਤੁਸੀਂ ਫਿਰ ਤੁਸੀਂ ਇੰਨੇ ਅਨਾਥ ਆਸ਼ਰਮ ਹੈ, ਉੱਥੋਂ ਤੁਸੀਂ ਬੱਚਾ ਲਿਆ ਸਕਦੇ ਹੋ ਜਿੱਥੇ ਮਤਲਬ ਬੱਚਿਆਂ ਨੂੰ ਛੱਡ ਦਿੰਦੇ ਆ, ਕਿਸੇ ਦਾ ਮਾਂ ਪਿਓ ਨਹੀਂ ਹੁੰਦਾ ਸਹਾਰਾ, ਤੁਸੀਂ ਉੱਥੋਂ ਕਿਉਂ ਨਹੀਂ ਲਿਆਏ ਬਾਈ?
ਸਾਡੇ ਉੱਥੇ ਦਿਮਾਗ 'ਚ ਨਹੀਂ ਆਈ ਜੀ ਗੱਲ, ਸਾਡੇ ਦਿਮਾਗ 'ਚ ਬਸ ਇਹੀ ਗੱਲ ਆ ਗਈ ਜੀ।
ਨਹੀਂ ਦਿਮਾਗ ਨਹੀਂ ਬਾਈ, ਇਹ ਗੱਲ ਕੋਈ ਇਹ ਗੱਲ ਹੋਰ ਹੈ ਕੋਈ, ਜਿਹੜੀ ਇਹ ਤਾਰ ਹੈ ਕਿਸੇ ਹੋਰ ਚੀਜ਼ ਨਾਲ ਜੁੜੀ ਹੋਈ ਹੈ। ਇਹ ਅਸੀਂ ਜਿਹੜੀ ਥਾਣੇਦਾਰ ਸਾਹਿਬ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹ ਗੱਲ ਜਿਹੜੀ ਹੈਗੀ ਹੈ ਸ਼ੱਕ ਦੇ ਘੇਰੇ 'ਚ ਹੈ। ਇਹ ਕਹਿ ਰਹੇ ਹੈ ਵੀ ਸਾਡੇ ਬੱਚਾ ਨਹੀਂ ਸੀ, ਅਸੀਂ ਆਪਣੀ ਖੁਸ਼ੀ ਲਈ ਆਪਣੇ ਪਰਿਵਾਰ ਨੂੰ ਅੱਗੇ ਵਧਾਉਣ ਲਈ ਵੀ ਸਾਡੀ ਵੰਸ਼ ਅੱਗੇ ਜਾਵੇ। ਤੇ ਮਤਲਬ ਉਹ ਪੁੱਛਣ ਵਾਲਾ ਹੋਵੇ 7 ਕਿੱਲੇ ਤੁਸੀਂ ਜ਼ਮੀਨ ਦੇ ਵੇਚਦੇ ਜਿਹੜੇ ਮਤਲਬ ਬਾਈ 7 ਕਿੱਲੇ ਵੇਚ ਚੁੱਕੇ ਹੋ ਹਨਾ, ਤੇ ਫਿਰ ਬਾਈ ਇਹ ਬੱਚੇ ਨੂੰ ਤੁਸੀਂ ਕੀ ਖਵਾਉਂਦੇ, ਕਾਹਦੇ ਲਈ?
ਹਾਂਜੀ। ਅਸੀਂ ਦਿਹਾੜੀ ਕਰਕੇ ਖਾਵਾਂਦੇ, ਕੁਛ ਕਰਦੇ ਜੀ। ਅਸੀਂ ਤਾਂ ਇੱਕ ਇਹਨਾਂ ਨੂੰ ਬਸ ਵੀ ਘਰ 'ਚ ਜਗ੍ਹਾ ਮਿਲ ਜੇ।
ਠੀਕ ਹੈ ਬਾਈ। ਸੋ ਦੋਸਤੋ ਇਹ ਗੱਲ ਹਜੇ ਗੁੰਝਲਦਾਰ ਬਣੀ ਹੋਈ ਹੈ ਜੀ, ਠੀਕ ਹੈ, ਇਹਦੇ ਵਿੱਚ ਹਜੇ ਕੋਈ ਸੱਚਾਈ ਨਹੀਂ, ਇਹ ਥਾਣੇਦਾਰ ਸਾਹਿਬ ਨੂੰ ਪੁੱਛਾਂਗੇ। ਸਰ ਇਹ ਜਿਹੜੀ ਮਤਲਬ ਕਹਿ ਰਹੇ ਹੈ ਜੀ ਵੀ ਅਸੀਂ ਇਹ ਬੱਚੇ ਨੂੰ ਤਾਂ ਚੱਕਿਆ ਵੀ ਸਾਡੇ ਬੱਚਾ ਨਹੀਂ ਸੀ, ਤੁਸੀਂ ਇਹ ਚੀਜ਼ ਨਾਲ ਸਹਿਮਤ ਹੋ?
ਨਹੀਂ, ਅਸੀਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ। ਸਾਡੇ ਕੋਲ ਇਹੋ ਜਿਹੇ ਪਹਿਲਾਂ ਹੀ ਬਹੁਤ ਮਾਮਲੇ ਆਏ ਆ,
ਕਿੰਨੇ ਮਾਮਲੇ ਤੁਹਾਡੇ ਕੋਲੇ ਆ ਚੁੱਕੇ ਜੀ ਇਹੋ ਜਿਹੇ?
ਹਜ਼ਾਰਾਂ ਹੀ ਮਾਮਲੇ ਆਉਂਦੇ ਆ ਜੀ ਸਾਡੇ ਕੋਲ। ਕੋਈ ਸਾਲ ਦਾ ਬੱਚਾ ਚੱਕ ਲੈਂਦਾ, ਕੋਈ 2 ਸਾਲ ਦਾ ਚੱਕ ਲੈਂਦਾ, ਕੋਈ ਵੱਡੇ ਬੱਚੇ ਨੂੰ ਚੱਕ ਕੇ ਗਾਂਹ ਤਸਕਰੀ ਕਰਦੇ ਆ ਬੱਚਿਆਂ ਦੀ।
ਅੱਛਾ, ਤਸਕਰੀ ਕਰਦੇ ਜੀ ਇਹ।
ਹਾਂਜੀ।
ਸੋ ਦੋਸਤੋ ਇਹ ਜਿਹੜੀ ਥਾਣੇਦਾਰ ਸਾਹਿਬ ਨੇ ਗੱਲ ਕਹੀ ਹੈ ਇਹ ਝੂਠ ਹੈ ਵੀ ਇਹਨਾਂ ਦੇ ਮਤਲਬ ਬੱਚਾ ਨਹੀਂ ਸੀ ਤਾਂ ਇਹਨਾਂ ਨੇ ਇਹ ਬੱਚਾ ਚੱਕਿਆ, ਇਹ ਤਸਕਰੀ ਕਰਦੇ ਆ। ਇਹ ਬਾਈ ਜੀ ਤੁਸੀਂ ਇਹਨਾਂ ਨੂੰ ਕੋਈ ਇਹੋ ਜਿਹੀ ਕੋਈ ਕੁੱਟਮਾਰ ਕੀਤੀ ਹੋਵੇ ਜਾਂ ਇਹਨਾਂ ਨੂੰ ਤੁਸੀਂ ਪੁੱਛਗਿੱਛ ਕੀਤੀ ਹੋਵੇ ਜ਼ਿਆਦਾ?
ਫਿਲਹਾਲ ਇਹਨਾਂ ਨਾਲ ਅਸੀਂ ਕੋਈ ਕੁੱਟਮਾਰ ਨਹੀਂ ਕੀਤੀ। ਪਹਿਲਾਂ ਬੱਚਾ ਬੱਚਿਆਂ ਦੇ ਘਰਦਿਆਂ ਨੂੰ ਦੇਵਾਂਗੇ, ਫਿਰ ਇਹਨਾਂ ਤੇ ਜਿਹੜਾ ਕੇਸ ਲੱਗੂਗਾ, ਧਾਰਾ ਲੱਗੂਗੀ, ਉਹਦੇ ਤਹਿਤ ਇਹਨਾਂ ਤੇ ਕਾਰਵਾਈ ਕੀਤੀ ਜਾਊ।
ਠੀਕ ਹੈ ਜੀ। ਬੱਚਿਆਂ ਦੇ ਪਰਿਵਾਰ ਨੂੰ ਪਤਾ ਲੱਗ ਚੁੱਕਿਆ ਜੀ ਮਤਲਬ ਬੱਚਾ ਤੁਸੀਂ ਤੁਹਾਡੇ?
ਹਾਂ, ਬੱਚਿਆਂ ਦੇ ਘਰਦਿਆਂ ਨੂੰ ਅਸੀਂ ਫੋਨ ਲਗਾ ਦਿੱਤਾ, ਉਹ ਬਸ ਪਹੁੰਚਣ ਵਾਲੇ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਜੀ ਆਪਣਾ ਕਿਹੜਾ ਪਿੰਡ ਹੈ ਜੀ, ਕੀ ਥੋੜਾ ਐਡਰੈਸ ਹੈ ਪੂਰਾ ਸਾਨੂੰ ਪੂਰਾ ਦੱਸੋ ਨਾ।
ਬੁਰਜ ਮਾਨਸਾ ਪਿੰਡ ਆ ਜੀ ਸਾਡਾ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ।
ਜੀ। ਠੀਕ ਹੈ ਬਾਈ, ਹੁਣ ਤੁਸੀਂ ਆਪਾਂ ਕੈਮਰੇ ਅੱਗੇ ਹੈ ਨਾ, ਤੁਸੀਂ ਸੱਚ ਦੱਸ ਦਿਓ, ਕਿਉਂਕਿ ਹੁਣ ਜੇ ਤੁਸੀਂ ਮਤਲਬ ਮੀਡੀਆ ਦੇ ਅੱਗੇ ਤਾਂ ਪਤਾ ਤੁਹਾਡਾ ਲੱਗ ਹੀ ਗਿਆ ਹਨਾ, ਸੱਚਾਈ ਦੱਸੋ ਕੀ ਹੈ, ਤੁਸੀਂ ਦੱਸ ਸਕਦੇ ਹੋ ਕਿਉਂਕਿ ਇਹ।
ਨਹੀਂ ਜੀ, ਸਾਡੀ ਤਾਂ ਇਹੀ ਬਿਆਨ ਹੈ ਜੀ।
ਅੱਛਾ ਜੀ।
ਹਾਂ,
ਮੈਡਮ ਤੁਸੀਂ ਦੱਸੋ, ਤੁਸੀਂ ਕਿਹਾ ਵੀ ਤੁਸੀਂ ਰਿਸ਼ਤੇਦਾਰੀ 'ਚ ਜਾਂਦੇ ਸੀ, ਤੁਹਾਨੂੰ ਤਾਨੇ ਮਿਹਣੇ ਮਾਰਦੇ ਸੀ, ਤਾਂ ਤੁਸੀਂ ਕਦੇ ਉਹਨਾਂ ਦਾ ਵਿਰੋਧ ਕੀਤਾ?
ਬਹੁਤ ਜ਼ਿਆਦਾ ਕੀਤਾ ਸੀ ਵੀ ਮੇਰਾ ਕੀ ਕਸੂਰ ਆ, ਨਹੀਂ ਸਮਝਦੇ ਸੀ, ਆਖਦੇ ਸਾਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਦਵਾਈਆਂ ਖਾ, ਜੋ ਮਰਜ਼ੀ ਕਰ, ਸਾਨੂੰ ਬੱਚਾ ਚਾਹੀਦਾ।
ਅੱਛਾ, ਤੁਹਾਡੇ ਤੋਂ ਬੱਚਾ ਮੰਗਣ ਦੀ ਉਹ ਮਤਲਬ ਉਹ ਕਹਿੰਦੇ ਅਸੀਂ ਬੱਚਾ ਹੀ ਲੈਣਾ।
ਹਾਂਜੀ।
ਤੇ ਤੁਸੀਂ ਅੱਜ ਤੱਕ ਤੁਹਾਨੂੰ ਕੋਈ ਉਹਨਾਂ ਨੇ ਜਲੀਲ ਕੀਤਾ ਹੋਵੇ, ਕੋਈ ਤਾਂ ਤਾਨੇ ਮਿਹਣੇ ਮਾਰੇ ਹੋਣ ਤੁਹਾਨੂੰ?
ਬਹੁਤ ਜ਼ਿਆਦਾ, ਘਰੋਂ ਕੱਢ ਦਿੰਦੇ ਸੀ ਮੈਨੂੰ ਮੇਰੇ ਸੱਸ ਸਹੁਰਾ। ਫਿਰ ਇਹਨਾਂ ਨੂੰ ਵੀ ਕਹਿੰਦੇ ਤੂੰ ਵੀ ਜਾ ਜਿੱਧਰ ਗਈ ਉਹ। ਅਸੀਂ ਮਜਬੂਰ ਹੋ ਕੇ ਬੱਚਾ ਚੱਕਣਾ ਪਿਆ ਸਾਨੂੰ।
ਮਤਲਬ ਇਹਨਾਂ ਨੇ ਤੁਹਾਡਾ ਸਾਥ ਦਿੱਤਾ?
ਹਾਂਜੀ, ਇਹਨਾਂ ਨੇ ਪੂਰਾ ਦਿੱਤਾ ਹੈਗਾ।
ਇਹਨਾਂ ਨੇ ਤੁਹਾਡੇ ਕਦੇ ਤੁਹਾਨੂੰ ਇਹਨਾਂ ਨੇ ਕੁੱਟਿਆ ਮਾਰਿਆ ਨਹੀਂ, ਕਦੇ ਗਾਲੀ ਗਲੋਚ ਨਹੀਂ ਕੀਤੀ?
ਨਹੀਂ, ਇਹਨਾਂ ਨੇ ਕੋਈ ਨਹੀਂ ਕੀਤਾ। ਸੱਸ ਸਹੁਰਾ ਮੇਰੇ, ਨਣਦਾਂ ਮੇਰੀਆਂ ਬਹੁਤ ਜ਼ਿਆਦਾ ਮੈਨੂੰ ਤੰਗ ਕਰਦੀਆਂ ਸੀਗੀਆਂ, ਬਹੁਤ ਜ਼ਿਆਦਾ।
ਫਿਰ ਤੁਸੀਂ ਜ਼ਮੀਨ ਵੇਚੀ ਹੈ ਜੀ, ਜ਼ਮੀਨ ਤੁਸੀਂ ਆਪਦੀ ਸੱਸ ਮਗਰ ਲੱਗ ਕੇ ਵੇਚੀ, ਸਹੁਰੇ ਮਗਰ ਲੱਗ ਕੇ ਵੇਚੀ। ਤੁਸੀਂ ਬਾਈ ਸਿਆਣਿਆਂ ਨੂੰ ਮੰਨਦੇ ਹੋ ਕਿ ਨਹੀਂ ਵਿਸ਼ਵਾਸ ਰੱਖਦੇ?
ਨਹੀਂ ਜੀ, ਸਿਆਣੇ ਤੇ ਵਿਸ਼ਵਾਸ ਹੁਣ ਟੁੱਟ ਗਿਆ ਜੀ ਸਾਡਾ।
ਨਹੀਂ, ਮਤਲਬ ਪਹਿਲਾਂ ਤੁਸੀਂ ਜ਼ਮੀਨ ਵੇਚੀ ਹੈ, ਉਥੋਂ ਤੁਸੀਂ ਆਪਦੀ ਮਾਂ ਮਗਰ ਲੱਗ ਕੇ ਗਏ, ਜਾਂ ਪਿਓ ਮਗਰ ਲੱਗ ਕੇ ਗਏ, ਕਿ ਭੈਣਾਂ ਕਿ ਪ੍ਰਾਹੁਣੇ ਮਗਰ ਲੱਗ ਕੇ ਗਏ?
ਬਥੇਰਾ ਜੀ, ਪ੍ਰਾਹੁਣੇ ਵੀ ਕਹਿੰਦੇ ਉਹ ਬਾਬੇ ਕੋਲੇ ਚੱਲ, ਉਹਦੇ ਕੋਲੇ ਜਾ, ਉਹਦੇ ਕੋਲੇ ਜਾ।
ਜੀ।
ਅਸੀਂ ਜਮਾਂ ਅੱਕਿਆਂ ਨੇ ਇਹ ਕੰਮ ਕੀਤਾ ਜੀ।
ਠੀਕ ਹੈ ਜੀ।
ਸਾਰਾ ਡਾਕਟਰਾਂ ਨੂੰ ਪੈਸਾ ਖਵਾ, ਚੇਲਿਆਂ ਨੂੰ, ਉਹ ਕਿਹੜਾ ਚੇਲਾ ਜਿਹੜੇ ਕੋਲ ਗਏ ਨਹੀਂ।
ਬਾਈ ਜੀ, ਇਹ ਕਹਿੰਦੇ ਵੀ ਹੁਣ ਤੱਕ ਉਹ ਕਿਹੜਾ ਚੇਲਾ ਜਿਹਦੇ ਕੋਲੇ ਗਏ ਨਹੀਂ। ਇਹਨਾਂ ਨੇ ਹੁਣ ਤੱਕ ਕਮ ਸੇ ਕਮ ਬਾਈ ਜੀ ਇਹਨਾਂ ਨੇ 7 ਕਿੱਲੇ ਜਿਹੜੇ ਜ਼ਮੀਨ ਦੇ ਸੀ ਉਹ ਵੇਚ ਚੁੱਕੇ ਆ। ਬਾਈ, ਹੁਣ ਇਸ ਟਾਈਮ ਜ਼ਮੀਨ ਕਿੰਨੀ ਆਪਣੇ ਕੋਲੇ?
ਹੁਣ ਇੱਕ ਅੱਧਾ ਕਿੱਲਾ ਰਹਿ ਗਿਆ ਜੀ ਸਾਡੇ ਕੋਲ।
ਅੱਛਾ, ਉਹ ਹੁਣ ਤੁਸੀਂ ਉਹਦਾ ਕੀ ਸੋਚਿਆ ਵੀ ਜੇ ਤੁਹਾਨੂੰ ਇਹ ਬੱਚਾ ਤੁਸੀਂ ਨਾ ਚੱਕਦੇ, ਉਹ ਵੀ ਵੇਚ ਦਿੰਦੇ?
ਉਹ ਵੀ ਵਿਕ ਜਾਂਦਾ ਜੀ ਫਿਰ।
ਠੀਕ ਹੈ ਜੀ।
ਬਸ ਦਵਾਈਆਂ ਬੂਟੀਆਂ ਚੇਲਿਆਂ ਕੋਲੇ ਜੀ ਰੋਜ਼।
ਓਕੇ।
ਹਾਂਜੀ।
ਹੁਣ ਇਹ ਤੁਹਾਡਾ ਤੁਸੀਂ ਬੱਚਾ ਜਦੋਂ ਘਰੇ ਲੈ ਕੇ ਗਏ ਹੋ, ਤੁਹਾਡੀ ਮਾਂ ਪਿਓ ਨੂੰ ਖੁਸ਼ੀ ਹੋਈ ਕਿ ਮਤਲਬ ਤੁਹਾਡੇ ਵਿਰੋਧ 'ਚ ਸੀਗੇ ਉਹ?
ਉਹ ਖੁਸ਼ ਹੋ ਗਏ ਜੀ।
ਅੱਛਾ ਜੀ।
ਹਾਂ, ਵੀ ਬੱਚਾ ਲਿਆਂਦਾ। ਅਸੀਂ ਦੱਸਿਆ ਨਹੀਂ ਉਹਨਾਂ ਨੂੰ ਵੀ ਅਸੀਂ ਚੋਰੀ ਕਰਕੇ ਲੈ ਕੇ ਆਏ।
ਅੱਛਾ।
ਹਾਂਜੀ।
ਦੇਖੋ ਜੀ,
ਕਿਸੇ ਗਾਂ ਦੀ ਰਿਸ਼ਤੇਦਾਰ ਤੋਂ ਲੈਤਾ।
ਠੀਕ ਹੈ, ਇਹਨਾਂ ਦਾ ਬਾਈ ਜਿਵੇਂ ਇਹ ਦੱਸ ਰਹੇ ਆ ਵੀ ਇਹ ਕਹਿੰਦੇ ਆ ਵੀ ਅਸੀਂ ਆਪਦੀ ਪਰਿਵਾਰ ਨੂੰ ਖੁਸ਼ ਕਰਨ ਲਈ, ਆਪਦੇ ਮਾਂ ਪਿਓ ਨੂੰ ਖੁਸ਼ ਕਰਨ ਲਈ ਇਹ ਬੱਚਾ ਚੋਰੀ ਕੀਤਾ ਹੈ। ਪਰ ਬਾਈ ਇੱਕ ਪਾਸੇ ਕਹਿੰਦੇ ਇਹ ਖੁਸ਼ੀ ਦਾ ਮਾਹੌਲ ਸੀ ਤੇ ਇੱਕ ਪਾਸੇ ਗਮੀ ਦਾ ਮਾਹੌਲ ਸੀ। ਹੁਣ ਜਿਹਦਾ ਬੱਚਾ ਚੱਕਿਆ ਹੈ, ਉਹਨਾਂ ਨੂੰ ਤਾਂ ਬਹੁਤ ਦੁੱਖ ਹੋਣਾ ਹੈ। ਬਾਈ, ਹੁਣ ਤੁਸੀਂ ਬੱਚਾ ਲਿਆਂਦਾ ਹੈ, ਤੁਹਾਨੂੰ ਕਿੰਨੀ ਖੁਸ਼ੀ ਹੋਈ ਹੈ ਨਾ?
ਹਾਂਜੀ। ਖੁਸ਼ੀ ਬਹੁਤ ਹਾਂਜੀ।
ਤੁਹਾਡੇ ਘਰੇ ਖੁਸ਼ੀ ਆਈ ਹੈ। ਹੁਣ ਜਿਹਦਾ ਬੱਚਾ ਚੱਕਿਆ ਗਿਆ ਹੋਣਾ, ਉਹਨਾਂ ਦੇ ਘਰੇ ਕਿੰਨਾ ਦੁੱਖ ਹੋਊ, ਕਿੰਨਾ ਕੁ ਮਤਲਬ ਗਮੀ ਦਾ ਮਾਹੌਲ ਹੋਣਾ ਹੈ?
ਉਹ ਤਾਂ ਦੇਖੋ ਜੀ, ਹੁਣ ਕੀ ਕਹਿ ਸਕਦੇ ਹਾਂ, ਪਰ ਅਸੀਂ ਵੀ ਫਸੇ ਸੀ, ਮਜਬੂਰ ਸੀਗੇ, ਅਸੀਂ ਕਰਦੇ ਤਾਂ ਕਰਦੇ ਕੀ ਹੋਰ।
ਨਹੀਂ, ਤੁਸੀਂ ਬਾਈ ਜੀ ਠੀਕ ਹੈ, ਫਸੇ ਸੀਗੇ, ਮੰਨਦੇ ਆਪਾਂ। ਤੁਸੀਂ ਆਪਦੇ ਕੋਈ ਤੁਹਾਡੀ ਭੈਣ, ਤੁਹਾਡਾ ਕੋਈ ਅੱਗੇ ਕੋਈ ਰਿਸ਼ਤੇਦਾਰ, ਕੋਈ ਸਾਲੀ ਹੈ ਤੁਹਾਡੇ ਰਿਸ਼ਤੇਦਾਰ?
ਹੈਗੇ ਆ ਜੀ, ਉਹ ਨਹੀਂ ਉਹ ਕਰਦੇ ਜੀ।
ਨਹੀਂ, ਤੁਸੀਂ ਉਹਨਾਂ ਦਾ ਵੀ ਬੱਚਾ ਲੈ ਸਕਦੇ ਸੀ ਨਾ, ਉਹਨਾਂ ਤੋਂ ਕੋਈ ਆਪਣਾ ਗੋਦ ਲੈ ਸਕਦੇ ਸੀਗੇ ਉਹਨਾਂ ਤੋਂ ਮਤਲਬ।
ਨਹੀਂ, ਉਹ ਮਾੜਾ ਮੰਨਦੇ ਜੀ ਇਹਨਾਂ ਨੂੰ।
ਅੱਛਾ।
ਬੱਚਾ ਦੇਣ ਨੂੰ ਤਿਆਰ ਨਹੀਂ ਸੀ।
ਅੱਛਾ, ਮਤਲਬ ਬੱਚਾ ਦੇਣ ਨੂੰ ਤਿਆਰ ਨਹੀਂ ਸੀ, ਉਂਗਲ ਲਾਉਣ ਨੂੰ ਤੁਹਾਨੂੰ ਅੱਗੇ ਸੀ।
ਹਾਂਜੀ। ਹਾਂਜੀ ਹਾਂ, ਤਾਨੇ ਮਿਹਣੇ ਦਿੰਦੇ, ਕਹਿੰਦੇ ਵੀ ਇਹਦੇ 'ਚ ਹੀ ਨੁਕਸ ਹੈ, ਇਹਨੂੰ ਘਰੋਂ ਕੱਢ ਦਿਓ ਬਸ।
ਅੱਛਾ, ਮਤਲਬ ਇਹਨਾਂ ਦੇ ਨੁਕਸ ਹੈ ਨਹੀਂ ਸੀਗਾ?
ਹਾਂਜੀ।
ਨੁਕਸ ਤੁਹਾਡੇ ਸੀ।
ਹਾਂਜੀ ਹਾਂ ਸਰ।
ਸੋ ਦੋਸਤੋ, ਇਹ ਪੰਜਾਬ ਦੇ ਹਾਲਾਤ ਹੈ ਬਾਈ, ਤੁਸੀਂ ਦੇਖ ਰਹੇ ਹੋ, ਠੀਕ ਹੈ। ਕਸੂਰ ਇਹਨਾਂ ਦਾ ਵੀ ਹੈ, ਇਹਨਾਂ ਦੇ ਮਾਂ ਪਿਓ ਦਾ ਵੀ ਹੈ, ਠੀਕ ਹੈ। ਹੁਣ ਇਹ ਮਤਲਬ ਆਪਣੀਆਂ ਸਫਾਈਆਂ ਦੇ ਰਹੇ ਆ ਵੀ ਜਿਹੜਾ ਬੱਚਾ ਚੱਕਿਆ ਅਸੀਂ ਆਪਣੇ ਘਰ ਨੂੰ ਅੱਗੇ ਵਧਾਉਣ ਲਈ ਕੀਤਾ ਹੈ, ਅਸੀਂ ਜ਼ਮੀਨ ਵੇਚ ਚੁੱਕੇ ਹਾਂ। ਬਾਈ, ਕਿੰਨੇ ਸਿਆਣਿਆਂ ਕੋਲੇ ਜਾ ਵੜੇ ਹੁਣ ਤੱਕ? ਪੰਜਾਬ 'ਚ ਕਿੰਨੇ ਸਿਆਣਿਆਂ ਕੋਲੇ ਜਾ ਚੁੱਕੇ ਹੋ?
ਵਾਧੂ ਜੀ, ਅਣਗਿਣਤੀ ਹੈ ਜੀ।
ਓਕੇ।
ਕਿਹਦਾ ਨਾਂ ਲਈਏ ਜੀ?
ਤੇ ਸਿਆਣਿਆਂ ਕੋਲੇ ਕੁਝ ਹੈਗਾ ਕਿ ਨਹੀਂ?
ਨਹੀਂ ਜੀ, ਅਸੀਂ ਨਹੀਂ ਮੰਨਦੇ, ਨਹੀਂ।
ਦੋਸਤੋ, ਇਹ ਸੱਚ ਹੈ, ਸਿਆਣਿਆਂ ਕੋਲੇ ਜਿਹਦੇ ਕੋਲੇ ਮਰਜ਼ੀ ਵਗ ਜਾਓ, ਉਹਨਾਂ ਕੋਲੇ ਡੱਕਾ ਨਹੀਂ। ਜੇ ਸਿਆਣੇ ਇੰਨੇ ਹੀ ਸਿਆਣੇ ਹੋਣ, ਇੰਨੀ ਉਹ ਲੋਕਾਂ ਦੇ ਭਲੇ ਕਰਦੇ ਹੋਣ, ਤਾਂ ਲੋਕਾਂ ਤੋਂ ਮੰਗ ਕੇ ਨਾ ਖਾਣ, ਠੀਕ ਹੈ।
ਇਹ ਬਾਈ ਤੁਹਾਨੂੰ ਕਿਸੇ ਨੇ ਕਿਹਾ ਸੀਗਾ, ਕਿਸੇ ਸਿਆਣੇ ਨੇ ਕਿਹਾ ਸੀ ਜਾਂ ਕਿਸੇ ਨੇ ਹੋਰ ਕਿਹਾ ਸੀ ਵੀ ਇਹ ਬੱਚਾ ਐਂ ਚੱਕੋ, ਨਹੀਂ ਤੁਹਾਡਾ ਐਂ ਹੋ ਜਾਊਗਾ?
ਹਾਂਜੀ, ਇਹ ਕਿਸੇ ਚੇਲੇ ਨੇ ਰਾਏ ਦਿੱਤੀ ਸੀ।
ਠੀਕ ਹੈ ਜੀ।
ਉਹ ਕਹਿੰਦਾ ਤੁਸੀਂ ਬੱਚਾ ਚੱਕ ਲਓ। ਉਹ ਤਾਂ ਕਹਿੰਦਾ ਤੁਹਾਡਾ ਪਤਾ ਹੀ ਨਹੀਂ ਲੱਗਦਾ ਕਿਸੇ ਨੂੰ।
ਓਕੇ।
ਹਾਂਜੀ।
ਕਹਿੰਦੇ ਬਾਈ ਗੱਲ ਇਹ ਸੀ ਵੀ ਇਹ ਵੀ ਸੁਣਨਾ ਚਾਹੀਏ ਵੀ ਤੁਸੀਂ ਇਹ ਬੱਚੇ ਨੂੰ ਚੱਕ ਕੇ ਕਹਿੰਦੇ ਜੀ ਬਲੀ ਦੇਣੀ ਸੀ, ਕਿਸੇ ਸਿਆਣੇ ਨੇ ਕਿਹਾ ਸੀ ਵੀ ਤੁਸੀਂ ਇਹਦੀ ਬਲੀ ਦੇਵੋਗੇ ਤਾਂ ਤੁਹਾਡਾ ਬੱਚਾ ਹੋਊਗਾ। ਇਹ ਸੱਚ ਹੈ? ਇਹ ਆਪਾਂ ਸੱਚ ਦੱਸਣਾ ਚਾਹੁੰਦੇ ਹਾਂ, ਸੱਚ ਤੁਹਾਨੂੰ ਬੋਲਣਾ ਪੈਣਾ।
ਹਾਂਜੀ, ਆਖਿਆ ਸੀ।
ਲਓ ਵੀ ਦੋਸਤੋ, ਜਿਹੜੀ ਪੂਰੀ ਗੱਲ ਨਿਕਲ ਕੇ ਆਈ ਹੈ, ਇਹਨਾਂ ਨੇ ਬੱਚੇ ਦੀ ਬਲੀ ਦੇਣੀ ਸੀਗੀ ਜੀ। ਤੇ ਬੱਚਾ ਕਿਸੇ ਦਾ ਵੀ ਹੈ, ਇਹ ਬੱਚੇ ਨੂੰ ਚੱਕ ਕੇ ਇਹਨਾਂ ਨੇ ਇਹ ਬੱਚੇ ਦੀ ਬਲੀ ਦੇਣੀ ਸੀ। ਸਿਆਣਿਆਂ ਦੇ ਮਗਰ ਲੱਗੇ ਹੋਏ ਸੀਗੇ ਜੀ ਇਹ। ਜਿਵੇਂ ਜਿਵੇਂ ਇਹ ਪੁਲਿਸ ਕੋਲੇ ਖੜੀ ਹੈ, ਪੁਲਿਸ ਜ਼ੋਰ ਪਾ ਰਹੀ ਹੈ, ਮੀਡੀਆ ਜ਼ੋਰ ਪਾ ਰਹੀ ਹੈ, ਇਹ ਆਪਣੇ ਆਪ ਖੁੱਲ ਰਹੇ ਹੈ। ਪਹਿਲਾਂ ਇਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਬੱਚਾ ਚੱਕਿਆ ਹੈ, ਇਹਨਾਂ ਦੇ ਬੱਚਾ ਨਹੀਂ ਹੋ ਰਿਹਾ ਸੀ, ਇਹਨਾਂ ਦੇ ਪਰਿਵਾਰ ਨੇ ਜ਼ੋਰ ਪਾਇਆ। ਇਹ ਸਭ ਝੂਠ ਹੈ, ਕੋਈ ਇਹਨਾਂ ਨੇ ਪਰਿਵਾਰ ਨੇ ਜ਼ੋਰ ਨਹੀਂ ਪਾਇਆ, ਠੀਕ ਹੈ। ਜ਼ੋਰ ਚਲੋ ਪਾਉਂਦੇ ਆਪਾਂ, ਇਹ ਨਹੀਂ ਵੀ ਕਿਸੇ ਦਾ ਬੱਚਾ ਚੱਕ ਲਓ। ਇਹ ਹੁਣ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਆਪਣੇ ਘਰ ਦੀ ਪੀੜ੍ਹੀ ਨੂੰ ਅੱਗੇ ਵਧਾਉਣ ਲਈ, ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਲਈ ਬੱਚਾ ਚੱਕਿਆ। ਪਰ ਜੋ ਸੱਚ ਸੀ ਬਾਈ, ਪੰਜਾਬ ਦੇ ਵਿੱਚ ਡੇਰਾਵਾਦ ਨੇ ਆਪਦੀਆਂ ਜੜ੍ਹਾਂ ਪੂਰੀਆਂ ਕਾਇਮ ਕਰ ਲਈਆਂ। ਸਿਆਣੇ ਸੱਪੇ ਜੋ ਸਾਧੂ ਪਖੰਡੀ ਹੈ, ਉਹਨਾਂ ਕਰਕੇ ਹੀ ਇਹਨਾਂ ਨੇ ਮਤਲਬ ਕੀ ਹੈ ਬਾਈ, ਇਹ ਬੱਚਾ ਚੱਕਿਆ ਤੇ ਬੱਚੇ ਦੀ ਇਹਨਾਂ ਨੇ ਬਲੀ ਦੇਣੀ ਸੀ। ਬਾਈ, ਬਲੀ ਇਹ ਕਿੱਥੇ ਦੇਣੀ ਸੀਗੀ? ਕਿਵੇਂ ਕਿਹਾ ਸੀ ਤੁਹਾਨੂੰ ਵੀ ਕੀ ਕਹਿੰਦੇ ਬਲੀ ਕਿਵੇਂ ਦੇਣੀ ਹੈ, ਕੀ ਕਰਨਾ ਹੈ? ਉਹ ਤੁਹਾਨੂੰ
ਬਸ ਉਹ ਤਾਂ ਕਹਿੰਦੇ ਸੀ ਕੇਰਾਂ ਤੁਸੀਂ ਲਿਆਓ ਸਾਡੇ ਕੋਲੇ।
ਅੱਛਾ ਜੀ।
ਤੇ ਉਦੋਂ ਬਾਅਦ ਅਸੀਂ ਆਪੇ ਸਮਝਾਂਗੇ।
ਲਓ ਵੀ, ਹੋਰ ਨਵੀਂ ਗੱਲ ਖੁੱਲ ਕੇ ਆਈ ਹੈ ਵੀ ਜਿਹੜਾ ਇਹ ਬੰਦੇ ਨੇ ਉਹਨਾਂ ਕੋਲੇ ਜਾਣਾ ਸੀਗਾ ਤੇ ਉਹਨਾਂ ਨੇ ਜਿਹੜਾ ਸਿਆਣਾ ਸੀਗਾ, ਸਿਆਣਾ ਕਿੱਥੋਂ ਦਾ ਬਾਈ?
ਉਹ ਬਾਹਰੋਂ ਆ ਜੀ, ਰਾਜਸਥਾਨ ਚੋਂ।
ਉਹ ਰਾਜਸਥਾਨ ਚੋਂ ਹੈ ਬਾਈ, ਉਹਨਾਂ ਕੋਲੇ ਜਾਣਾ, ਕਿੰਨੇ ਪੈਸੇ ਮੰਗੇ ਸੀ ਉਹਨਾਂ ਨੇ ਤੁਹਾਡੇ ਤੋਂ?
ਉਹਨਾਂ ਨੇ 25,000 ਜੀ।
25,000 ਰੁਪਇਆ ਮੰਗਿਆ ਸੀ, ਇੱਕ ਕਿਸੇ ਦਾ ਬੱਚਾ ਮੰਗਿਆ ਸੀਗਾ, ਇਹ ਬੱਚੇ ਦੀ ਉਹਨਾਂ ਨੇ ਬਲੀ ਦੇਣੀ ਸੀ। ਉਸ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਤੁਹਾਡੇ ਬੱਚਾ ਹੋਊਗਾ। ਦੇਖੋ ਕਿੱਡਾ ਪਾਪ ਵਾਲਾ ਕੰਮ ਹੈ ਬਾਈ। ਸੋ ਜਿਹੜੇ ਵੀਡੀਓ ਦੇਖ ਰਹੇ ਆ, ਵੀਡੀਓ ਨੂੰ ਸ਼ੇਅਰ ਕਰੋ ਬਾਈ। ਤੇ ਆਪਾਂ ਜਿਹੜੇ ਪੰਜਾਬ ਦੇ ਵਿੱਚ ਡੇਰਾਵਾਦ, ਚੇਲੇ, ਸਿਆਣੇ ਆ, ਉਹਨਾਂ ਨੂੰ ਖਤਮ ਕਰਨਾ ਹੈ ਤੇ ਇਹੋ ਜਿਹੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਨਾਬ, ਹੁਣ ਤੁਸੀਂ ਕੁਝ ਗੱਲਾਂ ਤਾਂ ਤੁਸੀਂ ਮਨਾ ਲਈਆਂ, ਬਿਨਾਂ ਕੁੱਟੇ ਬਿਨਾਂ ਮਾਰੇ, ਹਨਾ, ਕੁਝ ਗੱਲਾਂ ਅਸੀਂ ਇਹਨਾਂ ਤੋਂ ਮਨਾਈਆਂ। ਹੁਣ ਤੁਸੀਂ ਇਹ ਆਪਦੇ ਮੂੰਹੋਂ ਮੰਨੇ ਵੀ ਇਹਨਾਂ ਨੇ ਜੋ ਪੰਜਾਬ ਦੇ ਵਿੱਚ ਕਿਸੇ ਦਾ ਬੱਚਾ ਚੱਕ ਕੇ ਉਹ ਸਿਆਣੇ ਕੋਲੇ ਲੈ ਕੇ ਜਾਣਾ ਸੀ, ਉੱਥੇ ਉਹਨਾਂ ਨੇ ਬਲੀ ਦੇਣੀ ਸੀ ਤੇ ਉਹ ਹਾਂਜੀ?
ਬਲੀ ਬੁਲੀ ਨਹੀਂ ਦਿੰਦੇ ਜੀ ਉਹ। ਬਲੀ ਬੁਲੀ ਨਹੀਂ ਦਿੰਦੇ।
ਹਾਂਜੀ, ਹਾਂਜੀ।
ਉਹ ਬਲੀ ਕਿਉਂ ਦੇਣੀ ਸੀ ਉਹਨਾਂ ਨੇ? ਉਹ ਬੱਚਾ ਉਹਨਾਂ ਨੇ ਅੱਗੇ ਵੇਚ ਦੇਣਾ ਸੀ। 25,000 ਇਹਨਾਂ ਤੋਂ ਲੈਣਾ ਸੀ ਜਾਂ ਬੱਚਾ ਵੇਚ ਦੇਣਾ।
ਕਿਆ ਬਾਤ ਹੈ ਜੀ। ਖੁਲਾਸੇ ਕੁਝ ਇਹਨਾਂ ਨੇ ਕੀਤੇ ਆ, ਕੁਝ ਇਹਨਾਂ ਨੇ ਕੀਤੇ ਆ। ਅਸਲ ਦੇ ਵਿੱਚ ਗਰੋਹ ਹੈ, ਕੋਈ ਇਹਨਾਂ ਨੇ ਬਲੀ ਨਹੀਂ ਦੇਣੀ ਸੀ। ਇਹ ਗੱਲਾਂ ਤੋਂ ਥੋੜਾ ਜਿਹਾ ਮੁੱਕਰ ਰਹੇ ਆ, ਕਿਉਂਕਿ ਜਿਹੜੀ ਇਹਨਾਂ ਨੇ ਸਫਾਈਆਂ ਇਹਨਾਂ ਤੋਂ ਲਈਆਂ, ਇਹ ਬਿਆਨਾਂ 'ਚ ਹੀ ਪਾੜ ਗਏ ਬਾਈ। ਇਹਨਾਂ ਨੇ 25,000 ਰੁਪਏ ਦਾ ਜਵਾਕ ਜਿਹੜਾ ਸੀਗਾ ਚੱਕ ਕੇ ਉਹ ਸਿਆਣਿਆਂ ਨੂੰ ਦੇਣਾ ਸੀ, ਅੱਗੇ ਵੇਚਦੇ ਸੀ। ਉਹਨਾਂ ਨੇ 25,000 ਦਾ ਬੱਚਾ, 25 ਇਹਨਾਂ ਤੋਂ ਲੈਣਾ ਸੀ, 25,000 ਰੁਪਏ ਉਹਨਾਂ ਨੇ ਗਾਹਾਂ ਹੋਰ ਕਿਸੇ ਨੂੰ ਦੇਣਾ ਸੀ। ਸੋ ਬਾਈ, ਉਹਨਾਂ ਨੂੰ ਘਰੇ ਬੈਠਿਆਂ ਨੂੰ ਪੈਸੇ ਬਣਦੇ ਆ। ਤੇ ਜਨਾਬ, ਇਹ ਜਿਹੜਾ ਮਤਲਬ ਹੋਰ ਵੱਡੇ ਬੱਚਿਆਂ ਨੂੰ ਚੱਕਦੇ ਆ ਜੀ, ਤੁਸੀਂ ਤਾਂ ਮਤਲਬ ਇਹ ਕੰਮ ਤੁਹਾਡੇ ਕੋਲੇ ਰੋਜ਼ ਕੇਸ ਆਉਂਦੇ ਆ, ਵੱਡੇ ਬੱਚਿਆਂ ਦਾ ਕੀ ਕਰਦੇ ਜੀ ਇਹ?
ਵੱਡੇ ਬੱਚਿਆਂ ਦਾ ਕੁਛ ਕੁ ਤਾਂ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਕੰਮ ਕਰਾਉਂਦੇ ਆ।
ਜੀ।
ਉਹ ਇਹੋ ਜਿਹੀ ਜਗ੍ਹਾ ਤੇ ਰੱਖਦੇ ਆ, ਉਹ ਬਾਹਰ ਅੰਦਰ ਨਹੀਂ ਦੇਖ ਸਕਦੇ।
ਜੀ।
ਸਾਡੇ ਕੋਲ ਮਾਮਲੇ ਆਉਂਦੇ ਆ, ਸਾਡੇ ਕੋਲ ਇੱਕ ਬੱਚਾ ਆਇਆ ਸੀਗਾ, ਉਹਨੂੰ ਪਕੜ ਲਿਆ ਸੀ ਅਸੀਂ।
ਠੀਕ ਹੈ ਜੀ।
ਉਹ ਬੰਦਾ ਮੰਨਿਆ ਨਹੀਂ।
ਅਸੀਂ ਬਹੁਤ ਕੁੱਟਮਾਰ ਕੀਤੀ ਉਹਦੇ ਨਾਲ, ਬਹੁਤ ਪੁੱਛਗਿੱਛ ਕੀਤੀ, ਪਰ ਮੰਨਿਆ ਨਹੀਂ ਉਹ।
ਜੀ। ਸੋ ਦੋਸਤੋ, ਜਿਹੜਾ ਵੀਡੀਓ ਦਾ ਸੱਚ ਹੈ, ਇਹਦੇ ਵਿੱਚ ਕੀ ਹੈ, ਇਹ ਬੱਚੇ ਨੂੰ, ਜਿਹੜੇ ਵੱਡੇ ਬੱਚੇ ਆ ਉਹਨਾਂ ਨੂੰ ਚੱਕਦੇ ਆ, ਉਹਨਾਂ ਦੀਆਂ ਅੱਖਾਂ ਕੱਢ ਕੇ, ਉਹਨਾਂ ਦੇ ਗੁਰਦੇ ਚੱਕ ਕੱਢ ਕੇ ਉਹਨਾਂ ਨੂੰ ਗਾਹਾਂ ਵੇਚੇ ਜਾਂਦੇ ਆ। ਇਹ ਬਹੁਤ ਵੱਡਾ ਗਰੋਹ ਹੈ ਜੀ ਤੇ ਇਹਦਾ ਜਿਹੜਾ ਪਰਦਾਫਾਸ਼ ਇਹਨਾਂ ਨੇ ਕਰਤਾ ਪੰਜਾਬ ਦੇ ਪੰਜਾਬ ਪੁਲਿਸ ਸਾਡੇ। ਤੇ ਸੋ ਜਿਹੜੇ ਵੀਰ ਵੀਡੀਓ ਨੂੰ ਦੇਖਦੇ ਆ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਆਪਣੇ ਬੱਚਿਆਂ ਨੂੰ ਬਾਈ ਕਦੇ ਵੀ ਰਾਤ ਬਰਾਤੇ ਘਰੋਂ ਨਾ ਵੀ ਕੱਢੋ। ਇਹ ਸਾਡਾ ਇੱਕ ਮੈਸੇਜ ਹੈ। ਇਹ ਫਿਲਮ ਬਣਾਈ ਹੈ ਅਸੀਂ ਸਾਰੇ ਵੀਰਾਂ ਨੇ ਤੇ ਇਹ ਸਾਡੀ ਟੀਮ ਹੈ ਤੇ ਸਾਰੀ ਟੀਮ ਗੱਲਬਾਤ ਕਰੂਗੀ। ਆਜੋ ਜੀ। ਹਾਂਜੀ ਬਾਈ, ਬੋਲੋ ਜੀ। ਰੁਮਾਲ ਲਾਹ ਦਿਓ ਇੱਕ ਵਾਰੀ। ਹਾਂਜੀ ਹਾਂਜੀ, ਕੈਮਰਾ ਚੱਲ ਰਿਹਾ ਬਾਈ। ਹਾਂਜੀ ਬਾਈ, ਠੀਕ ਹੋ?
ਹਾਂਜੀ।
ਇਸ ਤਰ੍ਹਾਂ ਬਾਈ, ਇਹ ਜਿਹੜਾ ਮੈਸੇਜ ਦਿੱਤਾ, ਮੈਸੇਜ ਬਾਰੇ ਚਾਨਣਾ ਪਾਓ, ਜਿਹੜੇ ਆਡੀਅੰਸ ਨੂੰ ਮੈਸੇਜ ਦਿੱਤਾ ਨਾ।
ਇਹ ਮੰਨ ਲਓ ਸੱਚ ਹੈ ਜੀ ਇਹ ਵੀ ਜੋ ਸਾਧ ਪਖੰਡੀ ਢੰਗ ਕਰਦੇ ਆ, ਸਾਰੇ ਤਾਂ ਨਹੀਂ ਵੈਸੇ, ਵਿੱਚ ਹੈ। ਠੀਕ ਹੈ ਜੀ।
ਜਿਹੜੇ ਪੀਰ ਫਕੀਰ ਆ ਉਹ ਤਾਂ ਹੈਗੇ ਆ ਬਾਈ।
ਹਾਂਜੀ।
ਪਰ ਜਿਹੜੇ ਹੁਣ ਬਣੇ ਹੋਏ ਆ ਜਟਾਂ ਰੱਖ ਕੇ ਜਾਂ ਕੁਝ ਵੀ ਆ, ਉਹ ਗਲਤ ਹੈ, ਗਲਤ ਨੂੰ ਗਲਤ ਕਿਹਾ ਜਾਊਗਾ ਨਾ।
ਹਾਂ, ਬਹੁਤ ਫੜੇ ਜਾਂਦੇ ਆ ਜੀ।
ਹਾਂ, ਕੀ ਕਹਿਣਾ ਚਾਹੁੰਦੇ ਬਾਈ? ਇਹ ਵੀ ਬਾਈ ਸਾਡੇ ਜਸਕਰਨ, ਇਹਨੇ ਵੀ ਇੱਕ ਕਰੈਕਟਰ ਬਣਾਇਆ ਹੈਗਾ, ਤਿਆਰ ਕੀਤਾ ਹੈ, ਪੁਲਿਸ ਵਾਲਾ ਕਰੈਕਟਰ ਕੀਤਾ ਹੈ। ਤੇ ਸਾਡੇ ਜਿਹੜੇ ਵੀ ਕਰੈਕਟਰ ਹੈ, ਇਹ ਕਾਲਪਨਿਕ ਹੈ, ਕਿਸੇ ਤੇ ਅਸੀਂ ਲਾ ਕੇ ਨਹੀਂ ਵੀਡੀਓ ਬਣਾਈ। ਸਾਡਾ ਇੱਕ ਸਮਾਜ ਨੂੰ ਮੈਸੇਜ ਦੇਣਾ, ਸੁਨੇਹਾ ਦੇਣਾ ਇੱਕ ਸਾਡਾ ਫਰਜ਼ ਬਣਦਾ ਹੈ, ਉਹ ਅਸੀਂ ਦੇ ਰਹੇ ਹਾਂ। ਕੀ ਕਹਿਣਾ ਚਾਹੁੰਦੇ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਆਪਣੇ ਬੱਚਿਆਂ ਦਾ ਧਿਆਨ ਰੱਖੋ ਜੀ, ਬਾਹਰ ਅੰਦਰ ਜਾਣ ਤੋਂ ਉਹਨਾਂ ਨੂੰ ਗੁਰੇਜ਼ ਕਰੋ ਅਤੇ ਕਿਸੇ ਦੇ ਮਗਰ ਸਿੱਧਾ ਨਾ ਲੱਗੋ, ਪਹਿਲਾਂ ਪੁੱਛ ਪੜਤਾਲ ਕਰੋ, ਫੇਰ ਕਿਸੇ ਦੀ ਗੱਲ ਸੁਣੋ।
ਲਓ ਜੀ, ਜਿਹੜਾ ਇਹ ਹੈ, ਇਹ ਬਾਈ ਬੱਚਾ ਨਹੀਂ ਗਾ, ਇਹਦੇ ਚ ਇਹ ਇੱਕ ਕੰਬਲ ਹੈ, ਠੀਕ ਹੈ। ਕੰਬਲ ਨੂੰ ਅਸੀਂ ਬੱਚੇ ਦਾ, ਮਤਲਬ ਬੱਚੇ ਦੇ ਤੌਰ ਤੇ ਵਰਤਿਆ। ਇਹ ਮੈਡਮ ਹੈ ਸਾਡੇ, ਆਰਟਿਸਟ ਹੈ। ਮੈਡਮ, ਕੀ ਕਹਿਣਾ ਚਾਹੁੰਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਦੇ ਬੱਚਿਆਂ ਨੂੰ ਕਦੇ ਵੀ, ਕਦੇ ਵੀ ਆਪਦੇ ਘਰੋਂ ਨਾ ਬਾਹਰ ਕੱਢੋ, ਕਿਉਂ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੋਂ ਚੱਕ ਕੇ ਲੈ ਜਾਂਦੇ, ਕਿੱਥੇ ਜਾ ਕੇ ਵੇਚਦੇ ਆ। ਮੁੜ ਕੇ ਆਪਣੇ ਭਾਅ ਦੀ ਬਣ ਜਾਂਦੀ ਆ, ਆਪਾਂ ਕਿਤੋਂ ਲੱਭ ਨਹੀਂ ਸਕਦੇ ਆਪਦੇ ਬੱਚਿਆਂ ਨੂੰ।
ਸੋ ਬਾਈ ਜੀ, ਇਹੋ ਜਿਹਾ ਹੁਣ ਕੀ ਚੱਲੀ ਜਾਂਦਾ ਪੰਜਾਬ ਦੇ ਵਿੱਚ, ਹਾਲਾਤ ਚੱਲੀ ਜਾਂਦੇ ਆ, ਕੀ ਇਹ ਬੱਚਿਆਂ ਨੂੰ ਚੱਕ ਕੇ ਉਹਨਾਂ ਨੂੰ ਅੱਗੇ ਵੇਚ ਰਹੇ ਆ। ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਨੂੰ ਅੰਧ ਵਿਸ਼ਵਾਸ ਦੇ ਵਿੱਚ ਪਾਇਆ ਜਾਂਦਾ ਵੀ ਤੁਹਾਡੇ ਬੱਚਾ ਫੇਰ ਹੋਊਗਾ, ਪਹਿਲਾਂ ਕਿਸੇ ਦਾ ਬੱਚਾ ਚੱਕ ਕੇ ਲਿਆਓ, ਉਹਦੀ ਬਲੀ ਦਿਓ। ਇਹ ਸੱਚਾਈ ਹੈ। ਆਪਣੇ ਬੱਚਿਆਂ ਨੂੰ ਬਚਾਓ, ਆਪਣੇ ਪਰਿਵਾਰ ਨੂੰ ਬਚਾਓ, ਪੰਜਾਬ ਨੂੰ ਬਚਾਓ। ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਇਹ ਅੰਧ ਵਿਸ਼ਵਾਸ ਫੈਲ ਚੁੱਕਿਆ ਹੈ ਤੇ ਚੋਰ ਆਮ ਤੁਹਾਨੂੰ ਹਰ ਪਿੰਡ ਦੇ ਵਿੱਚ ਘੱਟੋ ਘੱਟ ਇੱਕ ਤੋਂ ਦੋ ਮਿਲਣਗੇ। ਵੀਡੀਓ ਨੂੰ ਸ਼ੇਅਰ ਕਰੋ ਜੀ। ਅਸੀਂ ਤੁਹਾਡੇ ਆਪਣੇ Buta Grari ਚੈਨਲ ਤੋਂ ਸਾਰੀ ਟੀਮ ਦਾ ਮੇਰੇ ਵੱਲੋਂ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।